ਵਾਸਾ ਸਾਡਾ ਸਭ ਤੋਂ ਪਹਿਲਾ ਇਹ ਪੀਪਲ ਜਿੰਦਾਬਾਦ ਕਿੱਕ ਕੁਦਰਤ ਚੰਨੋ ਜਿੰਦਾਬਾਦ ਮੈਂ ਅੱਜ ਮੁਗੇ ਜਾ ਰਿਹਾ ਹਾਂ ਤੇ ਬੇ ਦਰਿੰਦਰ ਜਾਊਂਗਾ ਅੱਜ ਤੋਂ ਵਲੰਟੀਅਰਾਂ ਦਾ ਕੈਂਡੀਡੇਟਾਂ ਦਾ ਪ੍ਰਚਾਰੀ ਨੂੰ ਕਰੇ ਜੀ ਹਰ ਸੰਕਟ ਦੇ ਮੌਕੇ ਪਾਰਟੀ ਦਾ ਸਾਥ ਦਿੱਤਾ ਹੈ ਇਸ ਵਕਤ ਅਤੇ ਨੈਸ਼ਨਲ ਕਮਿਸ਼ਨ ਜਿਹੜੇ ਨੇ ਉਹ ਕਾਨਾਸ਼ਾਈ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਡੀਲ ਦੇ ਵਿੱਚ ਬੰਨ੍ਹ ਕੀਤਾ ਹੋਇਆ ਹੈ ਕਿ ਹੁਣ ਆਪਣਾ ਹਰਜ ਬਣਦਾ ਕਿ ਅਸੀਂ ਉਹਨਾਂ ਨੂੰ ਹੀ ਦੱਸ ਪੀਏ ਕਿ ਅਸੀਂ ਜਿਹਦੇ ਨਾਲ ਖੜ ਜਾਂਦੇ ਆ ਫਿਰ ਖੜ ਜਾਂਦੇ ਆ ਖਾਸ ਤੌਰ ਤੇ ਜ਼ੁਲਮ ਦੇ ਖਿਲਾਫ ਸਾਧ ਤਰਤੀ ਤੱਕ ਖਾਸ ਤੌਰ ਤੇ ਸੰਪਰਵ ਸਾਹਿਬ ਦੀ ਧਰਤੀ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੰਦੀ ਹੈ ਤੇ ਗੁਰੂ ਸਾਹਿਬ ਨੇ ਆਪਣਾ ਸਰਵੰਸ ਵਾਰਿਆ ਤੋਂ ਇਹ ਕੋਈ ਪ੍ਰੋਗਰਾਮ ਨਹੀਂ ਹੈਗਾ ਜਿਸ ਦਿਨ ਪ੍ਰੋਗਰਾਮ ਬਣਾਇਆ ਉਸ ਦਿਨ ਮੈਂ ਜ਼ਰੂਰ ਮਿਲੂੰਗਾ ਮਾਵਾ ਪੈਣਾ ਆਈਆਂ ਨੇ ਤੁਹਾਡੇ ਤੁਹਾਡੀ ਵਸਤੀ ਫਿਰਦੇ ਆ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤੁਹਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਉਹ ਬੁਝਣ ਨਹੀਂ ਦੇਵਾਂਗੇ 48000 ਨੌਕਰੀਆਂ ਹੁਣ ਤੱਕ ਦੇਤੀਆਂ ਜਿਹੜੇ ਬੱਚੇ ਪੜਨਗੇ ਚਾਹੇ ਉਹ ਗਰੀਬ ਦਾ ਚਾਹੇ ਅਮੀਰ ਦਾ ਤੇ ਉਹਦੇ ਨੰਬਰ ਆਉਣਗੇ ਤਾਂ ਬਿਨਾਂ ਸਪਾਰਕ ਤੋਂ ਬਿਨਾਂ ਪੈਸੇ ਤੋਂ ਨੌਕਰੀ ਮਿਲੂਗੀ ਮੀ ਆ ਵੀ ਤੇ ਬਿਜਲੀ ਜਿਹੜੀ ਹੈ ਉਹ ਫ੍ਰੀ ਹੈ ਇਲਾਜ ਫ੍ਰੀ ਹੋ ਜਾਊਗਾ ਤੇ ਪਰਮਾਤਮਾ ਨਾ ਕਰੇ ਕੋਈ ਏਟੀ ਬੱਡੀ ਬਿਮਾਰੀ ਹੋ ਜੇ ਤੇ 50 ਲੱਖ ਰੁਪਏ ਦਾ ਇਲਾਜ ਹੋਵੇ ਉਹ ਬਿਲਕੁਲ ਫ੍ਰੀ ਹੋਊਗਾ ਤੇ ਕੋਈ ਐਕਸਰੇ ਜਾਂ ਕੋਈ ਟੈਸਟ ਹੋ ਸਾਰੇ ਆਮ ਆਦਮੀ ਕਲੀਨਿਕ ਤੁਸੀਂ ਜਾਂਦੇ ਰਹਿੰਦੇ ਹੋਵੋਗੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਪਹਿਲੇ ਦਿਨ ਹੀ ਰੁਕਿਆ ਮੈਂ ਪਰ ਮੈਨੂੰ ਇਹ ਨਹੀਂ ਪਤਾ ਸੀ ਇੱਥੇ ਰੈਲੀ ਬਣ ਚੁੱਕੀ ਹੈ ਜਿੰਦਾਬਾਦ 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 ਉਹ ਕਹਿੰਦੇ ਜਿਹੜਾ ਵਧੀਆ ਤੇਲੀ ਹੁੰਦਾ ਉਹ ਸਰੋਂ ਦੇ ਤੇਲ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਵੀ ਕਿੰਨਾ ਕੁ ਤੇਲ ਹੈ ਉਹ ਅੱਜ ਪਹਿਲੇ ਦਿਨ ਹੀ ਪਤਾ ਲੱਗ ਗਿਆ ਤੇ ਪਹਿਲਾਂ ਕੰਪੌਰ ਸਾਹਿਬ ਉਹ ਤੋਂ ਪਹਿਲਾਂ ਮਰੀਂਡੇ ਜਿਸ ਜ਼ਿਲ੍ਹੇ ਦਾ ਪਿਆਰ ਲੋਕਾਂ ਨਾਲ ਮਿਲ ਰਿਹਾ ਮੈਨੂੰ ਲੱਗਦਾ ਇੱਕ ਇੱਕ ਮੈਨੂੰ ਬਜ਼ੁਰਗ ਕਹਿੰਦਾ ਕਿਹਨਾ ਉਹਨਾਂ ਤੇਰਾ ਕੰਮ ਖਤਮ ਹੈ ਹੁਣ ਸਾਡਾ ਕੰਮ ਸ਼ੁਰੂ ਹੈ ਹੁਣ ਕੋਟਾ ਮੰਗਨਪਾ ਮੈਂ ਨਹੀਂ ਆਈ ਸਾਰੇ ਦਾ ਸਾਰਾ ਪਿੰਡ ਤੈਨੂੰ ਦਿੱਸੂਗਾ ਚਾਹਾਂਗੇ ਜਰੂਰ ਪਿੰਡਾਂ ਚਾਹਾਂਗੇ ਜੇ ਕੁਝ ਸੁਵਸਥਾ ਹੋ ਰਹਿ ਮੈਂ ਨਹੀਂ ਕਹਿੰਦਾ ਸਾਰੀ ਸਮੱਸਿਆ ਆਪਾਂ ਹੱਲ ਕਰਤੀਆਂ ਪਰ ਦੋ ਸਾਲਾਂ ਜਿੰਨੇ ਆਪਾਂ ਕੰਮ ਕਰਤੇ ਉਹ ਚਾਹ ਤਕਰੀ ਦੇ ਪਾਣੀ ਤੋਂ ਲੈ ਕੇ ਜਿਹੜਾ ਨਹਿਰੀ ਪਾਣੀ ਹੈ ਉਹ ਪਿੰਡਾਂ ਤੱਕ ਪਹੁੰਚਾਉਣ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਖਰੀਦ ਲੈ ਆਪਾਂ ਨੇ ਨੌਕਰੀਆਂ ਦੇ ਰਹੇ ਆ ਅੱਗੇ ਨੌਕਰੀਆਂ ਹੋਰ ਮਿਲਣਗੀਆਂ ਬਾਬਾ ਸਾਡੇ 15 ਸਾਲ ਤੋਂ ਨੌਕਰੀ ਬਣੀ ਆ ਹੁਣ ਬਣੀ ਆ ਜੀ ਉਹੀ ਇਹਨੂੰ ਨੀਂਦ ਸਾਫ਼ ਹੋਣੀ ਚਾਹੀਦੀ ਐ 15 ਮਿੰਟਾਂ ਚ ਹੀ ਬੜ ਸਕਦੀ ਐ 15 ਸਾਲ ਜਿਹੜੇ ਨੇ ਕੋਈ ਨੀਂਦ ਸੀ ਹੁੰਦੀ ਕੋਈ ਮੈਂ ਅੱਜ ਕੋਈ ਬਹੁਤਾ ਉਹਨਾਂ ਕੋਈ ਨਿੰਦਿਆ ਚੁਗਲੀ ਨਹੀਂ ਕਰਦਾ ਜਦੋਂ ਤੁਸੀਂ ਦੁਬਾਰਾ ਹੁਣ ਬੁਲਾਓਗੇ ਛੋਟੇ ਪਿੰਡਾਂ ਵੀ ਦੀ ਰੋਡ ਸ਼ੋਅ ਬਣਾਉਣੇ ਇੱਕ ਵੀ ਕਰਨਾ ਐ ਇਹ ਕੰਮ ਤੁਸੀਂ ਕਰਨਾ ਐ ਸਾਨੂੰ ਪੱਜਾ ਆਏ 2000 ਰੁਪਏ ਬਿਜਲੀ ਦੀ ਪੇਸ਼ਾ ਲੱਗੀ ਪੱਕੀਓ ਹਾਂਜੀ ਹਾਂਜੀ ਤੁਮ ਮੇਨੂੰ ਮੇਰਾ ਕੰਮ ਐ ਛੋਟੇ ਕੋਲੇ ਆ ਕੇ ਛੋਟੇ ਨਾਲ ਗੱਲਾਂ ਕਰਨਾ ਤੇ ਪਹਿਲਾਂ ਕਦੇ ਐ ਕੋਈ ਮੁੱਖ ਮੰਤਰੀ ਰੁਕੇ ਨਾ ਜੀ ਕੋਈ ਹੋ ਗਿਆ ਨੀ ਨਹੀਂ ਰੱਖਦੇ ਉਸੀ ਅਰੋਪ ਵੀ ਨਹੀਂ ਨਾ ਜੀ ਨਾ ਤੋਂ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਸਾਥ ਦਿਓ ਮੈਂ ਤਾਂ ਇਹੀ ਪਰਮਾਤਮਾ ਕੇ ਵੀ ਤਰਕੀ ਉੱਠ ਕੇ ਅਰਦਾਸ ਕਰਦਾ ਕਿ ਪਰਮਾਤਮਾ ਇੱਜ਼ਤ ਜਿੰਨੀ ਬਖਸ਼ੀ ਐ ਇਹ ਇਹਨੂੰ ਭਾਵੇਂ ਵਧਾਈ ਨਾ ਪਰ ਘਟਣ ਨਾ ਦੇ ਇੱਜ਼ਤ ਬਣਾਈ ਰੱਖੀ ਪਰਦੇ ਕਜਲੀ ਸਾਈਆਂ ਸੋ ਸਾਰਿਆਂ ਨੂੰ ਇੱਜ਼ਤ ਮਾਨ ਸਨਮਾਨ ਮਿਲੇ ਇਹ ਮੇਰਾ ਫਰਜ਼ ਬਣਦਾ ਹੈ ਤੁਸੀਂ ਮੈਂ ਗੁੱਡੇ ਨਾਲ ਤਾਂ ਤੁਹਾਡੇ ਵਰਗਾ ਜਦੋਂ ਬੁਲਾਓਗੇ ਮੈਂ ਆਉਂਗਾ ਜਿੱਥੇ ਕਹੋਗੇ ਮੈਂ ਉੱਥੇ ਆਉਂਗਾ ਪਿੰਡ ਚ ਕਹੋਗੇ ਸ਼ਹਿਰ ਚ ਕਹੋਗੇ ਗਲੀ ਚ ਕਹੋਗੇ ਮੰਡੀ ਚ ਕਹੋਗੇ ਬਾਜ਼ਾਰ ਚ ਕਹੋਗੇ ਮੈਂ ਜ਼ਰੂਰ ਆ ਕੇ ਜਾਊਂਗਾ ਭਲਾਈਆਂ ਹੀ ਨਾ ਰਹਿ ਤੁਹਾਨੂੰ ਕੁੜੀਆਂ ਦੀ ਹਾਂ ਫਿਰ ਮੈਂ ਪ੍ਰਮਾਤਮਾ ਨੇ ਮਾਰਾ ਇਹਨਾਂ ਦੀ ਦੀ ਦਾਤ ਬਖਸ਼ੀ ਹੈ ਨਾਮ ਵੀ ਅਸੀਂ ਉਹਦਾ ਨਿਆਮਤ ਨਿਆਮਤ ਦੰਦੀਏ ਪ੍ਰਮਾਤਮਾ ਦੀ ਬਖਸ਼ਿਸ਼ ਹੈ ਪ੍ਰਮਾਤਮਾ ਵੱਲੋਂ ਨਿਆਮਤ ਆ ਕਰੇ ਆਈ ਹੈ ਤੇ 1500 ਸੋਹਣ ਬੱਚੇ ਜਿੱਥੇ ਵੀ ਮੈਂ ਤਾਂ ਇਹੀ ਦੁਆ ਕਰਦਾ ਕਿ ਮੁੰਡਾ ਕੁੜੀ ਦਾ ਕੋਈ ਫਰਕ ਨਹੀਂ ਪੈਂਦਾ ਬਸ ਅੰਦਰਸਤੀ ਹੋਵੇ ਬਸ ਅੰਦਰਸਤੀ ਅੱਜ ਤੁਸੀਂ ਇੰਨਾ ਪਿਆਰਮਾਨ ਸਰਕਾਰ ਇੱਥੇ ਦਿੱਤਾ ਜਦੋਂ ਦੁਬਾਰਾ ਪ੍ਰੋਗਰਾਮ ਬਣਾਵਾਂਗੇ ਤੁਸੀਂ 말 ਕਰੋਗੇ 51 ਤੁਹਾਡੀ ਵੀ ਅੱਜ ਖਬਰ ਹੋਈ ਹੈ ਇੱਥੇ ਸੰਭਰਾੜੇ ਦੇ ਵਿੱਚ ਇੱਕ ACP ਔਰ ਉਹਨਾਂ ਦੇ ਗਨਮੈਨ ਨੇ ਜਿਹੜੇ ਖਾਸੇ ਦੇ ਵਿੱਚ ਡੈਥ ਹੋ ਗਈ ਉਹਨਾਂ ਦੀ ਕਿਉਂਕਿ ਜਿਹੜਾ ਇੱਕ ਰੋਡ ਤੇ ਹਾਈਵੇ ਜਾਮ ਬੰਦ ਕੀਤਾ ਆਇਆ ਧਰਨਾ ਪਿੰਡ ਵਾਸੀਆਂ ਵੱਲੋਂ ਲਾਇਆ ਇੱਕ ਫੈਕਟਰੀ ਨੂੰ ਲੈ ਕੇ ਉਹਦੇ ਕਾਰਨ ਜਿਹੜਾ ਹਾਦਸਾ ਵਾਪਰਿਆ ਉਹਦੇ ਬਾਰੇ ਕੀ ਕਹਿੰਦੇ ਤੁਸੀਂ ਸਾਨੂੰ ਇਮਾਨਤ ਭਾਗ ਇਕੱਠਾ ਆਵਾ ਗੁਣੀਆਂ ਨਹੀਂ ਚਾਹੀਦੀਆਂ ਤੁਸੀਂ ਤਾਂ ਹਰਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਜਿਨੇ ਐਸਐਸਐਫ ਨਵੀਂ ਫੋਰਸ ਬਣਾ ਲਈ ਸੜਕ ਸੁਰੱਖਿਆ ਫੋਰਸ ਤਾਂ ਕਿ ਛੇਤ ਤੋਂ ਛੇਤੀ ਇਲਾਜ ਹੋ ਸਕੇ ਉੱਚੀ ਤੇ ਪਹੁੰਚਣ ਬਲੀਡਿੰਗ ਰੁਕ ਜਾਏ ਪੱਟੀ ਹੋ ਜਾਏ ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ ਪਰ ਜਾਨ ਬਚ ਸਕਦੀ ਹੈ ਨੇ ਉਹ ਮੰਦਭਾਗੀ ਕਰਨਾ ਹੈ ਕੇਜਰੀਆਲ ਸਾਹਿਬ ਨੂੰ ਕਿਤਰਾ ਦੇਖਦੇ ਹੋ ਹਜੇ ਕੇਜਰੀਆਲ ਸਾਹਿਬ ਨੂੰ ਕੇਜਰੀਆ ਸਾਹਿਬ ਨੂੰ ਦੇਖੋ ਤੁਸੀਂ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਓਗੇ ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਜੀ ਜਿਹੜੇ ਪੂਰੇ ਦੇਸ਼ ਦੇ ਵਿੱਚ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ ਉਹਨਾਂ ਨੂੰ ਉਹਨਾਂ ਨੂੰ ਕਿੱਥੇ ਕਿਵੇਂ ਗ੍ਰਿਫਤਾਰ ਕਰੋਗੇ ਦੇਖੋ ਕੇਜਰੀਵਾਲ ਆਮ ਬੰਦੇ ਦੀ ਸੋਚ ਦਾ ਨਾਮ ਹੈ ਉਹਨਾਂ ਨੇ ਆਮ ਬੰਦਿਆਂ ਨੂੰ ਰਾਜਨੀਤੀ ਚ ਲਾਤਾ ਆਪਣੇ ਕੋਲੇ ਹੁਣ ਆਮ ਬੰਦੇ ਐ ఎమ్మెల్యే ਨੇ ਆਮ ਘਰਾਹਾਂ ਦੇ ਪੁੱਤ ਐ ఎమ్మెల్యే ਨੇ ਮੰਤਰੀ ਨੇ ਚੇਅਰਮੈਨ ਨੇ ਨਹੀਂ ਪਹਿਲਾਂ ਸੋਚ ਸਕਦੇ ਸੀ ਆਪਾਂ ਇਹ ਅਰਵਿੰਦ ਕੇਜਰੀਵਾਲ ਉਹਨਾਂ ਦੀ ਸੋਚ ਐ ਕਿ ਆਮ ਬੰਦਿਆਂ ਚੋਂ ਲੀਡਰ ਕੱਢੋ ਕਿਉਂਕਿ ਆਪਾਂ ਪਹਿਲਾਂ ਕਹਿੰਦੇ ਸੀ ਛੱਡੋ ਯਾਰ ਰਾਜਨੀਤੀ ਆਪਾਂ ਕੀ ਲੈਣਾ ਆਪਾਂ ਕਿਉਂ ਨਹੀਂ ਲੈਣਾ ਭਈ ਸ਼ੀਦਿਆਜ਼ਮ ਭਗਤ ਸਿੰਘ ਹੋਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਔਰ ਰਾਜਗੁਰੂ ਸੁਖਦੇਵ ਕਰਤਾਰ ਸਿੰਘ ਸਰਾਭੇ ਹੋਰੀ ਉਹ ਵੀ ਜ਼ੁਲਮ ਦੇ ਖਿਲਾਫ ਲੜਦੇ ਰਹੇ ਜੋ ਵੀ ਕਹਿੰਦੇ ਆਪਾਂ ਕੀ ਲੈਣਾ ਉਹ ਕੋਈ ਆਮ ਘਰਾਂ ਨੇ ਥੋੜੀ ਸੀ ਉਹ ਵੀ ਬਹੁਤ ਕਹਿੰਦੇ ਕੌਣ ਜ਼ਿਕਰਾਂ ਤੁਸੀਂ ਸਭ ਦੇ ਕੁਝ ਜ਼ਿਕਰਾਂ ਤੁਸੀਂ ਪਰ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਬਾਈ ਬਾਈ 33 ਸਾਲ ਦੀ ਉਮਰ ਚ ਉਹ ਐਸੇ ਜਾਤੀ ਵਾਸਤੇ ਨਹੀਂ ਸੀ ਜਿਹੜੀ ਹੁਣ ਚੱਕ ਕੇ ਜਿਹਨੂੰ ਮਰਜ਼ੀ ਅੰਦਰ ਕਰ ਦੋ ਜੇ ਕੋਈ ਛੋਟੇ ਵਿਰੁੱਧ ਬੋਲਦਾ ਉਹਨੂੰ ਅੰਦਰ ਕਰ ਦੋ ਮਤਲਬ ਬੋਟਾ ਪੌਣੀਆਂ ਨੇ ਪਰ ਮੂਰੋ ਬੋਟਾ ਪੌਣ ਵਾਸਤੇ ਕੋਈ ਬੰਦਾ ਨਹੀਂ ਝੱਟਣਾ ਸਾਰੇ ਅੰਦਰ ਕਰਦੇ ਜੇ ਬੰਦਾ ਕਰਦਾ ਵੀ ਅਸੀਂ ਵਿਰੋਧ ਕਰਾਂਗੇ ਪਹਿਲਾਂ ਕਰਤੀ ਬਾਤ ਕਰੂ ਉਹ ਦਿੱਲੀ ਕੀਤਾ ਉਹਦੇ ਤੋਂ ਵੀ ਗਏ ਹੋਣਗੇ ਬਹੁਤ ਸਾਰੇ ਤੇ ਇਸੇ ਤਰ੍ਹਾਂ ਵਿਰੋਧ ਕਰਾਂਗੇ ਚਟਾਨ ਵਾਂਗ ਖੜਾਂਗੇ ਉਹ ਬਾਕੀ ਉਹ ਕਹਿੰਦੇ ਆ ਨਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ 'ਤੇ ਸਿੱਧੀ ਰੱਖਣ ਦਾ ਬੋਲ ਉਤਾਰ ਰਹੇ ਆ ਬਿਸ਼ਰਮਾ ਦਾ ਤਾਂ ਨੀਂਹ ਪਾ ਕੇ ਵੀ ਸਰ ਜਾਂਦਾ ਹੈ ਅੱਜ ਪਾਰਕ ਵਿੱਚ ਫੈਂਸ ਪੂਰਾ ਕੈਨੇਡਾ ਵਿੱਚ ਵੇਚੇ ਜਾ ਰਿਹਾ ਤੁਸੀਂ ਕਿ ਦੇਖ ਜੋ ਪੱਜੀ ਜਿਹੜਾ ਪਾਰਕਿਆਂ ਤੋਂ ਧਰ ਬਦਲ ਗਏ ਆ ਉਹ ਆਮ ਆਦਮੀ ਪਾਰਟੀ ਅੰਦਰ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੇ ਲਾਈਨ ਤੋਂ ਉੱਡਦੀ ਗੱਲ ਬੜਾ ਤਰ੍ਹਾਂ ਬਣਿਆ ਜਦੋਂ ਮਨ ਸਾਹਿਬ ਆ ਬਿਨਾ ਬੁਲਾਏ ਆ ਹਾਲ ਹੈ ਬਾਜਪਾ ਵੱਲੋਂ ਆਮ ਆਦਮੀ ਪਾਰਟੀ ਦਾ ਵਿਦਾਇਕ